Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੇ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਲੈ ਕੇ ਆਏ ਕਾਟਨ ਦੇ ਸੂਟਾਂ ਦੀ ਵੀਡੀਓ। ਤੇ ਆਪਾਂ ਲੈ ਕੇ ਸ਼ਨੀਵਾਰ ਨੂੰ ਲੈ ਕੇ ਆਏ ਸੀ, ਯਾਨੀ ਕਿ ਕਾਫੀ ਕੱਪੜਾ ਤਾਂ ਆਪਾਂ ਬਹੁਤ ਲੈ ਕੇ ਆਂਦਾ ਸੀਗਾ। ਤੇ ਐਤਕੀਂ ਆਪਣਾ ਕੱਪੜਾ ਥੋੜ੍ਹਾ ਜਲਦੀ ਸੇਲ ਹੋ ਗਿਆ। ਕੋਈ ਇੱਕ ਇੱਕ ਦੋ ਦੋ ਪੀਸ ਬਚੀ ਜਾਂਦੇ, ਉਹ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ, ਕਿਉਂਕਿ ਅੱਜ ਵੀ ਸਵੇਰੇ ਕੋਈ ਕਸਟਮਰ ਆ ਗਿਆ, ਉਹ ਲੈ ਗਿਆ ਕਈ ਸੂਟ। ਤੇ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਹੜੇ ਦਿਖਾਉਣ ਵਾਲੇ ਰਹਿ ਗਏ ਤੇ ਕਿਹੜੇ ਦਿਖਾਤੇ, ਕਿਉਂਕਿ ਹੁਣ ਵੀਡੀਓ ਤੁਹਾਨੂੰ ਪਤਾ ਡੇਲੀ ਆਪਾਂ ਬਣਾਉਣੀ ਹੁੰਦੀ ਆ। ਤੇ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ, ਪਰ ਮੈਨੂੰ ਲੱਗਦਾ ਸ਼ਾਇਦ ਮੈਂ ਇਹਨਾਂ 'ਚ ਕੋਈ ਨਹੀਂ ਦਿਖਾਇਆ ਤੁਹਾਨੂੰ। ਤੇ ਇੱਕ ਸੂਟ ਆ ਉਹ ਮੈਨੂੰ ਜਿਹੜਾ ਆਪਾਂ ਕੱਲ੍ਹ ਕੋਰੀਅਰ ਕਰਵਾਇਆ ਹੈਗਾ, ਤੇ ਉਹ ਮੈਨੂੰ ਫੋਨ ਕਾਲ ਆਇਆ ਸੀ, ਕਹਿੰਦੀ ਸਾਨੂੰ ਦਿਖਾਇਓ ਉਹ ਕਿਹੜਾ ਕਲਰ ਆ, ਵੀ ਕਿੱਦਾਂ ਦਾ ਲੱਗਦਾ ਵਾ। ਉਹ ਗ੍ਰੇ ਤਾਂ ਮੈਂ ਲੈ ਕੇ ਨਹੀਂ, ਦੂਜਾ ਗਰੀਨ ਜਿਹਾ ਲੈ ਕੇ ਆਈ ਹਾਂ। ਤੁਹਾਨੂੰ ਵੀ ਕਿਸੇ ਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਮੰਗਵਾਇਓ। ਤੇ ਬਹੁਤ ਧੰਨਵਾਦ ਤੁਹਾਡਾ। ਤੇ ਆਪਾਂ ਤੋਂ ਕੋਰੀਅਰ ਮੰਗਵਾ ਵੀ ਕੱਪੜੇ ਮੰਗਵਾਉਣੇ ਆ। ਤੇ ਲੋਕਲ ਵੀ ਆਪਣਾ ਕੰਮ ਬਹੁਤ ਸੋਹਣਾ ਵਧੀਆ ਚੱਲਦਾ, ਬਹੁਤ ਵਧੀਆ ਚੱਲਦਾ ਵਾ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸੂਟ। ਇਹਨਾਂ 'ਚ ਕੋਈ ਪਸੰਦ ਹੋਵੇ, ਸਕਰੀਨਸ਼ਾਟ ਲਓ ਤੇ ਆਪਣੇ ਆਪ ਦੇ ਆਰਡਰ ਬੁੱਕ ਕਰੋ। ਲਓ ਜੀ, ਦਿਖਾਵਾਂ ਤੁਹਾਨੂੰ। ਪਹਿਲਾਂ ਤਾਂ ਮੈਂ ਸੁਣਾ ਸੂਟ ਦਿਖਾਉਣੀ ਆ। ਇਹ ਭੈਣ ਦਾ ਮੈਨੂੰ ਫੋਨ ਕਾਲ ਆਇਆ ਸੀ, ਕਹਿੰਦੀ ਸਾਨੂੰ ਦਿਖਾਇਓ, ਕਹਿੰਦੀ ਵੀ ਜਿਹੜਾ ਤੁਸੀਂ ਕਹਿੰਦੇ ਸਾਡੇ ਕੋਲੇ ਬਚ ਗਏ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜੀ, ਇੰਨਾ ਘੱਟ ਰੇਟ ਤਾਂ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀਗਾ 635 ਦਾ। ਤਾਂ ਤੁਹਾਨੂੰ ਪਤਾ ਵੀ ਕਾਟਨ ਦਾ ਘਰੇ ਪਾਉਣ ਵਾਲਾ ਹੀ ਆਉਂਦਾ ਹੈਗਾ। ਤੇ ਆਪਾਂ 635 ਦਾ ਆਪਾਂ ਨਾਲ ਕਾਟਨ ਦੀ ਚੁੰਨੀ ਤੇ ਬਹੁਤ ਖੁੱਲ੍ਹਾ ਡੁੱਲਾ ਪਾਰਟੀ ਵੇਅਰ ਪਾ ਲਓ, ਡੇਲੀ ਰੂਟੀਨ 'ਚ ਪਾ ਲਓ, ਕਿਤੇ ਜਾਣਾ ਆਉਣਾ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਪਾਓ। ਲਓ ਭੈਣ, ਦੇਖੋ, ਇਹ ਕਲਰ ਵਾ। ਲਓ ਜੀ, ਇਹਦੇ ਨਾਲ ਦੁਪੱਟਾ ਬਹੁਤ ਹੀ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ। ਲਓ ਜੀ, ਬਹੁਤ ਖੁੱਲ੍ਹਾ ਡੁੱਲਾ ਦੁਪੱਟਾ ਵਾ। ਲਓ ਜੀ, ਬਹੁਤ ਮਿੱਠਾ ਗਰਮੀ ਵਾਲਾ ਕਲਰ ਆ। ਜਲਦੀ ਜਲਦੀ ਸਕਰੀਨਸ਼ਾਟ ਤੁਸੀਂ ਲਓ ਤੇ ਆਪਦਾ ਸੂਟ ਮੰਗਵਾਓ। ਤੇ ਸੂਟ ਦਾ ਰੇਟ ਰਹੂਗਾ ਆਪਾਂ ਨੂੰ 635 ਰੁਪਏ। ਇਹਨਾਂ 'ਚ ਇੱਕ ਗ੍ਰੇ ਕਲਰ ਦਾ ਪਿਆ ਵਾ, ਬਾਟਮ ਦਾ ਕਲਰ ਇਸ ਤਰ੍ਹਾਂ ਗ੍ਰੀਨ। 635 ਦਾ ਰੇਟ ਰਹੂਗਾ। ਲਓ ਜੀ, ਚਲੋ ਜੀ, ਤਾਂ ਚਾਹੇ ਤਾਂ ਬਾਅਦ 'ਚ ਵੀ ਮਾਰ ਲਾਂਗੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਲਓ ਜੀ, ਇੱਕ ਆਪਣੇ ਕੋਲੇ ਹੈਗਾ ਜੀ ਗ੍ਰੀਨ ਕਲਰ ਦਾ, ਬਹੁਤ ਵਧੀਆ। ਦੇਖੋ ਦੇਖੋ ਜੀ, ਕੱਪੜਾ ਬਹੁਤ ਵਧੀਆ, ਗਰਮੀ 'ਚ ਪਾਉਣ ਵਾਲਾ ਕੱਪੜਾ ਵਾ। ਦੇਖੋ, ਬਹੁਤ ਜਲਦੀ ਆਪਣੇ ਕੋਲ ਕੱਪੜਾ ਸੇਲ ਹੋਇਆ ਜਿਹੜਾ ਆਪਾਂ ਹੁਣ ਲੈ ਕੇ, ਕਿਉਂਕਿ ਆਪਾਂ ਸਾਰਾ ਪਿਓਰ ਕਾਟਨ 'ਚ ਹੀ ਲੈ ਕੇ ਆਂਦਾ ਸੀ, ਬਿਲਕੁਲ ਕਾਟਨ 'ਚ। ਦੇਖੋ ਜੀ, ਇਹ ਵੀ ਕੱਪੜਾ ਬਹੁਤ ਵਧੀਆ ਵਾ। ਮੇਰਾ ਸਾਰਾ ਸੂਟ ਹੀ ਇਹ ਆ, ਇਕੱਠਾ ਸੂਟ ਹੀ ਲੱਗਦਾ। ਨਹੀਂ ਤੇ ਵਰਕ ਵੀ ਹੋਇਆ ਲੱਗਦਾ ਮੈਨੂੰ ਲੱਗਦਾ ਸ਼ਾਇਦ। ਕੱਲ੍ਹ ਤੇ ਕਿ ਸਾਰੇ ਸੂਟ ਤੇ ਵਰਕ ਨਹੀਂ, ਪਹੁੰਚਾ ਵਰਕ ਆ। ਨਹੀਂ, ਮੈਂ ਤਾਂ ਵੇਖਿਆ ਹੀ ਨਹੀਂ ਖੋਲ ਕੇ। ਇਹਦੇ ਨਾਲ ਦੇ ਚਾਰ ਪੰਜ ਸੂਟ ਸੀਗੇ, ਤਿੰਨ ਸੇਲ ਹੋ ਗਏ। ਲਓ ਜੀ, ਬਹੁਤ ਵਧੀਆ ਤੇ ਪਹੁੰਚਾ ਵਰਕ ਹੋਇਆ ਹੋਇਆ ਇਹਨਾਂ ਦਾ ਤਾਂ। ਦੇਖੋ, ਪਹੁੰਚਾ ਵਰਕ ਆ ਇਹ, ਗਲਾ ਵਰਕ, ਗਲੇ ਤੇ ਕਢਾਈ ਬਹੁਤ ਸੋਹਣੀ ਇਹਦੇ ਤੇ। ਲਓ ਜੀ, ਆਪਾਂ ਹੀ ਕੱਢ ਦਿੰਦੇ ਹਾਂ, ਆਏਂ ਨਹੀਂ ਲੋਟ ਆਉਣਾ ਇਹਨੇ। ਲਓ ਜੀ, ਦੇਖੋ, ਇਹਦਾ ਰੇਟ ਰਹੂਗਾ ਜੀ 750। ਇਹ 750 ਹੋਊਗਾ। ਦੇਖੋ ਜੀ, ਪਹੁੰਚਾ ਵਰਕ ਬਹੁਤ ਵਧੀਆ ਵਾ, ਪਹੁੰਚਾ ਵਰਕ। ਲਓ ਜੀ, ਆ ਪਹੁੰਚੇ ਤੇ ਕਢਾਈ ਆ ਗਈ। ਦੇਖੋ ਜੀ, 750 ਰੇਟ ਰਹੂਗਾ। ਨਾਲ ਦੁਪੱਟਾ ਬਹੁਤ ਵਧੀਆ ਕਾਟਨ ਦਾ, ਨਾਲ ਦੁਪੱਟਾ ਲਾਇਆ ਹੋਇਆ। ਫੁੱਲ। ਲਓ ਜੀ, 750 ਰੇਟ ਰਹੂਗਾ ਇਹਨਾਂ ਦਾ। ਕੱਪੜਾ ਵੀ ਬਹੁਤ ਵਧੀਆ, ਨਾਲ ਲਾਈਨਿੰਗ ਦੀ ਲੋੜ ਆ। ਕੱਪੜੇ ਪੂਰੀ ਗਰਮੀ 'ਚ ਸੌਫਟ ਪਾਉਣ ਵਾਲਾ, ਬਹੁਤ ਵਧੀਆ। ਐਂ ਨਹੀਂ ਹੈਗਾ ਵੀ ਮੈਕਸ ਦਾ ਕੱਪੜਾ। ਇਹ ਕੱਪੜਾ ਮੈਨੂੰ ਦਾ ਗਲੇਸ ਕਾਟਨ, ਜਿਹਨੂੰ ਜਾਮ ਕਾਟਨ ਕਹਿੰਦੇ, ਉਹ ਕੱਪੜਾ ਲੱਗਦਾ ਜਾਮ ਕਾਟਨ ਵਾਲਾ। ਦੇਖੋ ਜੀ, ਇਹ ਵੀ ਸ਼ਾਇਦ ਮੈਂ ਤੁਹਾਨੂੰ ਨਹੀਂ ਦਿਖਾਇਆ ਗਾ। ਲਓ ਜੀ, ਇਹ ਕਿਸੇ ਨੇ ਆਪਦੀ ਮੰਮੀ ਵਾਸਤੇ, ਕਿਸੇ ਸੱਸ ਵਾਸਤੇ, ਕਿਸੇ ਵਾਸਤੇ, ਵੱਡੀ ਉਮਰ ਵਾਸਤੇ ਲੈ ਗਿਫਟ ਦੇਣਾ, ਮੰਗਵਾਉਣਾ। ਐ ਵਰਕ ਹੋਇਆ ਬਹੁਤ ਸੋਹਣਾ। ਦੇਖੋ ਜੀ, ਕੱਪੜਾ ਬਹੁਤ ਸੋਹਣਾ, ਵਧੀਆ ਕਾਟਨ ਦਾ ਵਾ ਸਾਰਾ, 5 ਮੀਟਰ ਸੂਟ ਆ, ਕਲਰ ਬਹੁਤ ਸੋਹਣਾ ਵਾ। ਦੇਖੋ, ਨਾਲ ਦਾ ਦੁਪੱਟਾ, ਦੁਪੱਟਾ ਇਹਦੇ ਨਾਲ ਹੋ ਰਹੂਗਾ ਸੈਮੀ ਦਾ। ਤੇ ਇਹਦਾ ਰੇਟ ਹੈਗਾ 790 ਰੁਪਏ, 790 ਰੁਪਏ ਰੇਟ ਇਹਦਾ। ਲਓ ਜੀ, ਪਲੇਨ ਦੁਪੱਟਾ ਵਾ, ਕਲਰ ਬਹੁਤ ਸੋਹਣਾ ਵਾ। ਦੇਖੋ ਜੀ, ਪਾਰਟੀ ਵੇਅਰ, ਜਿਵੇਂ ਮਤਲਬ ਆਂਟੀਆਂ ਵੀ ਨੇ, ਕੋਈ ਤਾਈ ਚਾਚੀ ਨੇ, ਕਿਸੇ ਨੇ ਬਣਾਉਣਾ ਹੋਵੇ ਪਾਰਟੀ ਵੇਅਰ ਕਢਾਈ ਵਾਲਾ ਸੂਟ, ਬਹੁਤ ਵਧੀਆ ਕਾਟਨ ਦਾ ਸੂਟ ਵਾ। ਦੇਖੋ ਜੀ, ਦੇਖੋ ਜੀ, ਇਹਨਾਂ ਸੂਟਾਂ 'ਚ ਤੁਹਾਨੂੰ ਕੋਈ ਪਸੰਦ ਹੋਇਆ ਜਲਦੀ ਜਲਦੀ, ਦੁਪੱਟੇ ਦਾ ਕਲਰ ਹੀ ਬੜਾ ਸੋਹਣਾ ਲੱਗੀ ਜਾਂਦਾ ਲੈ। ਜਲਦੀ ਜਲਦੀ ਸਕਰੀਨਸ਼ਾਟ ਲਿਓ। ਇੱਕ ਆਪਣੇ ਕੋਲ ਪਿਓਰ ਵਾਲਾ, ਪਤਾ ਨਹੀਂ ਮੈਂ ਤੁਹਾਨੂੰ ਦਿਖਾਇਆ ਕਿ ਨਹੀਂ, ਮੈਨੂੰ ਤਾਂ ਯਾਦ ਨਹੀਂ ਹੈਗਾ, ਮੈਨੂੰ ਖਿਆਲ ਜਿਹਾ ਨਹੀਂ ਹੈਗਾ ਇਹਦਾ ਤਾਂ। ਇਹ ਪਿਓਰ ਵਾਲਾ ਦੇਖੋ, ਪਿਓਰ ਦੁਪੱਟੇ ਵਾਲਾ ਦੇਖੋ ਜੀ। 850 ਰੁਪਈਆ ਰੇਟ। ਪਿਛਲੀ ਵਾਰ ਵੀ ਆਪਾਂ ਬਹੁਤ ਲਿਆ ਕੇ ਵੇਚਿਆ ਇਹ। ਇਹ 'ਚ ਵੀ ਸਿੰਗਲ, ਹਾਂ, 850 ਚ ਇਕੱਲਾ ਆਹ ਸਿੰਗਲ ਰਹਿ ਗਿਆ। ਭੈਣ ਦਾ ਇਟਲੀ ਵਾਲੀ ਦਾ ਫੋਨ ਆਈ ਜਾਂਦਾ ਹੈਗਾ। ਤੇ ਲਓ ਜੀ, ਭੈਣ ਦਾ ਫੋਨ ਆਈ ਜਾਂਦਾ ਇਟਲੀ ਵਾਲੀ ਦਾ, ਆਪਾਂ ਤਾਂ ਫੋਨ ਸੁਣਦੇ। ਚਲੋ ਜੀ ਠੀਕ ਆ, ਆਪਾਂ ਵੀਡੀਓ ਕਰਨ ਲੱਗੇ ਐਂਡ। ਇਹਨਾਂ ਦੀ ਕੋਈ ਸੂਟ ਹੋਇਆ, ਤੁਸੀਂ ਜਲਦੀ ਜਲਦੀ ਤੁਸੀਂ ਆਰਡਰ ਕਰਿਓ। ਚਲੋ ਜੀ ਠੀਕ ਆ। ਇਹ ਆਪਣਾ ਪੇਠਾ ਜਿਹੜਾ ਤੁਹਾਨੂੰ ਦਿਖਾਈ ਸੀ, ਬੱਲ ਆਪਣੀ ਰੂੜੀ ਕੋਲ ਲੱਗੀ ਵੀ ਸੀ, ਉਹਦੇ ਏਡੇ ਏਡੇ ਪੇਠੇ ਹੋ ਗਏ, 4-5 ਕਿੱਲੋ ਦਾ ਪੇਠਾ। ਦੇਖੋ ਜੀ, ਬਹੁਤ ਲੱਗੇ ਇਹਦੇ ਨਾਲ ਦੇ। ਇਹ ਕੁਦਰਤੀ ਆਪਾਂ ਕੋਈ ਸਬਜ਼ੀ ਸੱਟਤੀ ਚੀਰ ਕੇ ਤੇ ਬੀਜ ਆ ਵੜਿਆ ਤੇ ਆਪੇ ਤਿਆਰ ਹੋ ਗਏ। ਬਹੁਤ ਭਾਰੀ ਬੱਲ ਆ। ਤੇ ਦੇਖੋ ਜੀ, ਐਡੇ ਐਡੇ ਪੇਠੇ ਮੈਂ ਤੁਹਾਨੂੰ ਸਰਦੀਆਂ 'ਚ ਵੀ ਦਿਖਾਈ ਸੀ ਵੇਲ ਬੱਲ। ਤੇ ਦੇਖੋ ਜੀ, ਆਹ ਉਹ ਪੇਠੇ ਤਿਆਰ ਹੋ ਗਏ ਜਿਹੜੇ, ਇਹ ਆਪਣੇ ਘਰ ਦਾ ਪੇਠਾ। ਤੇ ਆਹ ਆਪਣੇ ਹੋ ਗਏ ਜੀ ਕਾਲੇ ਛੋਲੇ, ਚਣੇ ਜਿਹਨੂੰ ਕਹਿੰਦੇ ਨੇ। ਇਹ ਤੁਹਾਨੂੰ ਦੱਸਿਆ ਸੀ ਆਪਣੇ ਛੋਲਗਾ ਸੀਗਾ, ਪਹਿਲਾਂ ਉਹ ਖਾਂਦੇ ਰਹੇ ਛੋਲਗਾ, ਫਿਰ ਪੱਕ ਗਏ, ਫਿਰ ਹੁਣ 1.5-2 ਕਿਲੋ ਹੋ ਗਏ। ਹੁਣ ਆਪਾਂ ਗਰਮੀ 'ਚ ਇਹ ਵੀ ਬਣਾ ਲਿਆ ਕਰਾਂਗੇ। ਤੇ ਆਹ ਵੀ ਗਰਮੋ ਗਰਮੀ ਆਪਾਂ ਨੂੰ ਵਧੀਆ ਆਰਾਮਦਾਈ ਰਹੂਗੀ, ਕਿਉਂਕਿ 4 ਕਿਲੋ ਦਾ ਇਹਦੇ ਨਾਲ ਹੀ ਲੰਘ ਜਾਣਗੇ ਕਈ ਦਿਨ। ਜੇ ਇੱਕ ਦਿਨ ਬਣਾਇਆ ਤੇ ਇਹ ਤਿੰਨ ਵਾਰੀ ਬਣਾ ਲਾਂਗੇ ਨਾ ਆਪਾਂ। ਤੇ ਦੇਖੋ ਜੀ, 15 ਦਿਨ ਤਾਂ ਲੰਘ ਹੀ ਜਾਣਗੇ, ਨਾ ਹੋਇਆ ਅੱਧਾ ਫਿਰ ਕਿਸੇ ਨੂੰ ਦੇ ਦਾਂਗੇ, ਇੰਨੇ ਦਿਨ ਤੱਕ ਕਾਹਦਾ ਰੱਖਣਾ ਗਾ ਅੱਧਾ ਕਿਸੇ ਨੂੰ, ਕਿਉਂਕਿ ਹੁਣ ਸਬਜ਼ੀਆਂ ਦਾ ਹਜੇ ਤੋੜਾ ਹੈ, ਸਬਜ਼ੀ ਹੋਈ ਨਹੀਂ ਘਰ ਦੀ, ਆਪਾਂ ਜ਼ਿਆਦਾਤਰ ਘਰ ਦੀ ਵੀ ਸਬਜ਼ੀ ਖਾਂਦੇ ਹੁੰਦੇ ਹਾਂ।
ਲਓ ਜੀ, ਦੇਖੋ ਜੀ ਆਪਣਾ ਪੇਠਾ, ਇਹ ਆਪਣੀ ਕਾਲੇ ਛੋਲੇ ਘਰ ਦੇ ਹੋ ਗਏ। ਤੇ ਆਪਾਂ ਹੁਣ ਚੰਗੀ ਤਰ੍ਹਾਂ ਸੁਕਾ ਕੇ, ਧੋ ਕੇ ਦੁਬਾਰਾ ਇਹਨਾਂ ਨੂੰ। ਦੇਖੋ ਜੀ, ਮਿਹਨਤ ਦੇਖੋ ਜੀ ਆਪਣੀ, ਦੇਖੋ ਜਿਵੇਂ ਮੁੱਲ ਦੇ ਹੁੰਦੇ ਆ। ਬਹੁਤ ਸੀ ਇਹਦੇ ਵਿੱਚ ਡੱਕੇ ਡੋਲੇ ਜਿਹੇ, ਸਾਰੇ ਆਪਾਂ ਸਾਫ਼ ਕਰਕੇ ਇਸ ਤਰ੍ਹਾਂ ਬਣਾ ਲਿਆ। ਲਓ ਜੀ, ਦੇਖੋ।